ਪੈਸੇ ਨਹੀਂ, ਇਲਾਜ ਦੱਸ ਦਿਓ। ਰੁਕ ਜਾਓ, ਸਕਿੱਪ ਨਾ ਕਰਿਓ, ਵੀਡੀਓ ਧਿਆਨ ਨਾਲ ਦੇਖਿਓ। ਤੁਹਾਡੇ ਵੀਡੀਓ ਦੇਖਣ ਨਾਲ ਕਿਸੇ ਦੀ ਫੈਮਿਲੀ, ਕਿਸੇ ਦੇ ਬੱਚਿਆਂ ਦਾ ਫਾਇਦਾ ਹੋ ਸਕਦਾ ਹੈ। ਤੇ ਤੁਸੀਂ ਥੱਲੇ ਵੀਡੀਓ ਚੱਲੀ ਜਾਂਦੀ ਦੇਖੀ ਜਾਂਦੇ ਹੋਵੋਗੇ, ਦੋ ਬੱਚੇ ਦਿਖ ਰਹੇ ਆ ਤੁਹਾਨੂੰ। ਕਿੰਨੀ ਕੁ ਉਮਰ ਮੰਨਦੇ ਹੋ ਤੁਸੀਂ ਬੱਚਿਆਂ ਦੀ? ਇੱਕ ਦੀ ਉਮਰ 12 ਸਾਲ ਹੈ, ਇੱਕ ਦੀ 14 ਸਾਲ ਹੈ। ਹਜੇ ਇੰਨਾ ਹੀ ਨਹੀਂ, ਇੱਕ ਬੱਚਾ ਹੋਰ ਹੈ ਤੇ ਜਿਹੜਾ ਹਜੇ ਰੁੜਦਾ ਹੈ, ਜਿਹਦੀ ਉਮਰ 11 ਸਾਲ ਹੈ। ਤੁਸੀਂ ਦੇਖੋ, ਇਹ ਬੱਚਿਆਂ ਨੂੰ ਮਤਲਬ ਇੱਕ ਅਜਿਹੀ ਬਿਮਾਰੀ ਹੈ ਜਿਹਦਾ ਹਜੇ ਤੱਕ ਇਲਾਜ ਨਹੀਂ ਪਤਾ। ਉਹਦੇ ਮਾਪਿਆਂ ਨੇ ਬਹੁਤ ਟਰਾਈ ਕੀਤੀ ਹੈ ਤੇ ਉਹਦੇ ਮਾਪਿਆਂ ਦਾ ਇਹੀ ਕਹਿਣਾ ਹੈ ਵੀ ਸਾਨੂੰ ਪੈਸਾ ਨਹੀਂ ਚਾਹੀਦਾ, ਪੈਸੇ ਦੀ ਮਦਦ ਨਹੀਂ ਚਾਹੀਦੀ, ਵੀ ਸਾਨੂੰ ਇਹ ਬੱਚੇ ਨੂੰ ਜਿਹੜੀ ਬਿਮਾਰੀ ਹੈ ਉਹਦਾ ਇਲਾਜ ਪਤਾ ਲੱਗ ਸਕੇ। ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਕੋਸ਼ਿਸ਼ ਕਰੀ ਹੈ, ਪਰ ਹਜੇ ਤੱਕ ਬੱਚਿਆਂ ਦਾ ਇਲਾਜ ਨਹੀਂ ਹੋਇਆ। ਵੀਡੀਓ ਵੀ ਉਹਨੂੰ ਲੋਕਾਂ ਨੇ ਕਈ ਜਣਿਆਂ ਦੇ ਪਵਾਈ ਹੈ। ਤੇ ਤੁਸੀਂ ਵੇਖੋ ਯਾਰ ਵੀ ਬੱਚਿਆਂ ਦੀ ਜਿਹੜੀ ਗਰੋਥ ਹੈ ਉਹ ਰੁਕੀ ਪਈ ਹੈ। ਕਿੰਨੀ ਕੁ ਉਮਰ ਹੈ ਦੇਖੋ, 12 ਸਾਲ, 14 ਸਾਲ, 11 ਸਾਲ, ਤੇ ਬੱਚੇ ਹਜੇ ਛੋਟੇ ਛੋਟੇ ਹੀ ਹੈ ਤਿੰਨੇ ਬੱਚੇ। ਤੇ ਉਹ ਪਰਿਵਾਰ ਤੇ, ਉਹ ਮਾਂ ਪਿਓ ਤੇ ਉਹ ਬੱਚਿਆਂ ਤੇ ਕੀ ਬੀਤਦੀ ਹੋਣੀ ਹੈ, ਜਿਹੜੇ ਮਤਲਬ ਹੈ ਜਿਨ੍ਹਾਂ ਨੂੰ ਇੱਕ ਅਜਿਹੀ ਬਿਮਾਰੀ ਹੈ ਜਿਹਦਾ ਕੋਈ ਇਲਾਜ ਦਾ ਪਤਾ ਹੀ ਨਹੀਂ ਹਜੇ ਤਾਈਂ। ਤੇ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਇਹੀ ਬੇਨਤੀ ਹੈ ਵੀ ਜੇ ਤਾਂ ਕਿਸੇ ਨੂੰ ਇਲਾਜ ਦਾ ਪਤਾ ਹੈ ਤਾਂ ਬਾਹਲਾ ਵਧੀਆ, ਮੈਂ ਨੰਬਰ ਪਾਊਂਗਾ, ਬਾਈ ਹੈ ਲਖਵੀਰ ਉਹਨਾਂ ਦਾ ਪਿਤਾ, ਤਾਂ ਤੁਸੀਂ ਉਹਨਾਂ ਨੂੰ ਫੋਨ ਕਰਕੇ ਦੱਸ ਸਕਦੇ ਹੋ, ਉਹਨਾਂ ਦਾ ਇਲਾਜ ਕਰਵਾ ਸਕਦੇ ਹੋ। ਤੇ ਜੇ ਕਿਸੇ ਨੂੰ ਇਹ ਨਹੀਂ ਪਤਾ ਇਲਾਜ ਦਾ, ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ share ਕਰਕੇ ਮਤਲਬ ਬੱਚਿਆਂ ਦੀ ਜਿਹੜੀ ਮਦਦ ਕਰ ਸਕਦੇ ਹੋ। ਤੇ ਦੇਖ ਲਓ, ਵਿਚਾਰਿਆਂ ਦਾ ਬਚਪਨ ਵੀ ਐਂ ਬੀਤਿਆ। ਤੇ ਨਾਲ ਨਾਲ ਥੱਲੇ ਵੀਡੀਓ ਮੈਂ ਪਾਈ ਜਾਂਦਾ, ਫੋਟੋ ਵੀ ਪਾਈ ਜਾਂਦਾ, ਤੁਸੀਂ ਦੇਖ ਲਿਓ। ਤੇ ਬਾਈ ਦਾ ਜਿਹੜਾ ਪਿੰਡ ਆ ਉਹ ਘੁਮਿਆਰਾ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਤੇ ਬਲਾਕ ਲੰਬੀ ਹੈ। ਜਦੋਂ ਆਪਾਂ ਡੱਬਵਾਲੀ ਤੋਂ ਅਬੋਹਰ ਰੋਡ ਤੇ ਜਾਂਦੇ ਹਾਂ ਤਾਂ ਡੱਬਵਾਲੀ ਤੋਂ ਅਬੋਹਰ ਨੂੰ ਆਉਂਦਿਆਂ 14 ਕਿਲੋਮੀਟਰ ਦੂਰ ਘੁਮਿਆਰਾ ਪਿੰਡ ਆਉਂਦਾ, ਮਿੱਡੂ ਖੇੜੇ ਦੇ ਕੋਲੇ। ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਕਿਉਂਕਿ ਯਾਰ ਤੁਸੀਂ ਵੇਖੋ ਯਾਰ ਵੀ ਤਿੰਨ ਬੱਚੇ ਹੋਣ ਤੇ ਤਿੰਨੇ ਵਿਚਾਰੇ ਆਏ ਹੋਣ, ਤੇ ਪਰਮਾਤਮਾ ਦੇਖੋ ਵੀ ਮੈਂ ਤਾਂ ਹੱਥ ਬੰਨ੍ਹ ਕੇ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਵੀ ਉਹਨਾਂ ਦਾ ਵਿਚਾਰਿਆਂ ਦਾ ਜਲਦੀ ਇਲਾਜ ਹੋਵੇ, ਉਹ ਵੀ ਇਹ ਦੁਨੀਆ ਵੇਖਣ ਜਿਹੜੀ ਰੱਬ ਨੇ ਬਣਾਈ ਹੈ, ਤੇ ਸਾਰਿਆਂ ਨੂੰ ਦੇਖਣ ਦਾ ਹੱਕ ਹੈ। ਤੇ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਇੱਕ ਵਾਰੀ ਹੋਰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ share ਕਰੋ, ਇੰਨੀ share ਕਰੋ ਵੀ ਤਾਂ ਜੋ ਬੱਚਿਆਂ ਦਾ ਭਲਾ ਹੋ ਸਕੇ, ਇਲਾਜ ਹੋ ਸਕੇ। ਸਾਰੀ ਉਮਰ ਜਿਹੜਾ ਉਹਦਾ ਪਰਿਵਾਰ ਹੈ, ਉਹਦਾ ਮਾਂ ਪਿਓ ਹੈ, ਤੁਹਾਨੂੰ ਅਸੀਸਾਂ ਦੇਊਗਾ। ਉਹ ਬੱਚੇ ਵਿਚਾਰੇ ਰੱਬ ਦਾ ਰੂਪ ਹੁੰਦੇ ਨੇ। ਤਾਂ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਨੰਬਰ ਥੱਲੇ ਚੱਲੀ ਜਾਂਦਾ ਬਾਈ ਲਖਵੀਰ ਦਾ, ਇਹਨਾਂ ਦੇ ਜਿਹੜਾ ਫਾਦਰ ਸਾਹਿਬ ਬੱਚਿਆਂ ਦੇ, ਤੇ ਤਿੰਨ ਬੱਚੇ ਨੇ, ਤੇ ਉਹਨਾਂ ਨੂੰ ਤੁਸੀਂ ਫੋਨ ਕਰਕੇ ਦੱਸ ਸਕਦੇ ਹੋ। ਜੇ ਕੋਈ ਹੋਰ ਵੀ ਗੱਲਬਾਤ ਕਰਨੀ ਹੈ, ਕੋਈ ਡਿਟੇਲ ਨਾਲ ਜਾਣਕਾਰੀ ਲੈਣੀ ਹੈ ਵੀ ਉਹਨਾਂ ਨੇ ਕਿੱਥੋਂ treatment ਕਰਾਇਆ ਜਾਂ ਕੀ ਕੁਛ ਉਹਨਾਂ ਕੋਲ ਹੈਗਾ, ਤਾਂ ਤੁਸੀਂ ਬਾਈ ਲਖਵੀਰ ਨਾਲ ਗੱਲ ਕਰ ਲਿਓ। ਤੇ ਬਾਈ ਵੈਸੇ ਭੀਟੀ ਵਾਲੇ ਹੁਣ ਕੰਮ ਕਰਦਾ ਮੇਰੇ ਦੋਸਤ ਦੇ ਘਰੇ, ਤੇ ਪਰ ਐਂ ਆ ਵੀ ਬਾਈ ਨੇ ਸਿੱਧੀ ਗੱਲ ਕਹੀ, ਕਹਿੰਦਾ ਮੈਨੂੰ ਪੈਸੇ ਦੀ ਲੋੜ ਨਹੀਂ, ਬਸ ਮੇਰਾ ਇਲਾਜ ਬੱਚਿਆਂ ਦਾ ਹੋ ਜੇ, ਤੇ ਬੱਚਿਆਂ ਦੇ ਉੱਤੇ ਕੁਛ ਵੀ ਨਹੀਂ, ਕਿਸੇ ਮਾਂ ਪਿਓ ਲਈ ਨਹੀਂ। ਇਨਸਾਨੀਅਤ ਨਾਤੇ ਆਪਣਾ ਫਰਜ਼ ਬਣਦਾ ਵੀ ਆਪਾਂ ਬਾਈ ਦੀ ਜਿੰਨੀ ਕੁ ਆਪਣੇ ਤੋਂ ਮਦਦ ਹੋ ਸਕਦੀ ਆਪਾਂ ਕਰੀਏ। ਮੈਂ ਵੀਡੀਓ ਪਾਤੀ ਹੈ, ਤਾਂ share ਤੁਸੀਂ ਕਰਨੀ ਹੈ, ਤੇ ਜੇ ਕਿਸੇ ਨੂੰ ਇਲਾਜ ਪਤਾ ਹੈ ਤਾਂ ਉਹ ਹੁਣੇ ਦੱਸ ਸਕਦਾ ਹੈ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਨਸਾਨੀਅਤ ਨਾਤੇ ਵੀਡੀਓ ਵੱਧ ਤੋਂ ਵੱਧ share ਕਰੋ, ਇੰਨੀ share ਕਰੋ ਤਾਂ ਜੋ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਵੀ ਸੇਫ ਹੋ ਸਕੇ ਤੇ ਕੋਈ ਜਿਹੜਾ ਵਿਚਾਰਿਆਂ ਦਾ ਹੱਲ ਵੀ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।